ਚੜ੍ਹਿਆ ਚੰਦਰਮਾ ਅਸਾਂ ਨੀ ਦੇਖਣਾ ਵੇ, ਚੜ੍ਹਿਆ ਚੰਦਰਮਾ ਅਸਾਂ ਨੀ ਦੇਖਣਾ ਵੇ, ਤੇਰੀ ਮਾਤਾ ਨੂੰ ਮੱਥਾ ਨੀ ਟੇਕ, ਵੇ ਤੇਰੀ ਮਾਤਾ ਨੂੰ ਮੱਥਾ ਨੀ ਟੇਕਣਾ। ਵੇ ਤੇਰੀ ਮਾਤਾ ਨੇ ਮੰਦੜਾ ਬੋਲਿਆ, ਵੇ ਤੇਰੀ ਮਾਤਾ ਨੇ ਮੰਦੜਾ ਬੋਲਿਆ, ਨੀ ਅੰਦਰ ਵੜ ਕੇ ਬਥੇਰਾ ਰੋ ਲਿਆ, ਨੀ ਅੰਦਰ ਵੜ ਕੇ ਬਥੇਰਾ ਰੋ ਲਿਆ, ਨੀ ਬਾਹਰ ਨਿਕਲ ਕੇ ਮੈਂ ਮੂੰਹ ਹੱਥ ਧੋ ਲਿਆ, ਨੀ ਬਾਹਰ ਨਿਕਲ ਕੇ ਮੈਂ ਮੂੰਹ ਹੱਥ ਧੋ ਲਿਆ, ਨੀ ਮਿੰਨਾ ਮੀਸਣਾ ਮੂੰਹੋਂ ਨਾ ਬੋਲਿਆ, ਨੀ ਮਿੰਨਾ ਮੀਸਣਾ ਮੂੰਹੋਂ ਨਾ ਬੋਲਿਆ। ਚੜ੍ਹਿਆ ਚੰਦਰਮਾ ਅਸਾਂ ਨੀ ਦੇਖਣਾ ਵੇ, ਚੜ੍ਹਿਆ ਚੰਦਰਮਾ ਅਸਾਂ ਨੀ ਦੇਖਣਾ, ਤੇਰੀ ਮਾਤਾ ਨੂੰ ਮੱਥਾ ਨੀ ਟੇਕਣਾ, ਤੇਰੀ ਮਾਤਾ ਨੂੰ ਮੱਥਾ ਨੀ ਟੇਕਣਾ।